ਸੋ ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਆਏ ਹਾਂ ਜੀ ਮੌੜ ਮੰਡੀ, ਬੱਕਰੀਆਂ ਦੀ ਮੰਡੀ ਤੇ, ਤੇ ਆਪਾਂ ਤੁਹਾਨੂੰ ਜਾਨਵਰ ਦਿਖਾਵਾਂਗੇ ਤੇ ਬਾਕੀ ਇੱਥੇ ਹੋਰ ਵੀ ਨੀਰਾ ਵਗੈਰਾ, ਮੂੰਗਫਲੀ ਦਾ ਜਾਂ ਗੁਆਰੇ ਦਾ, ਉਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ। ਸੋ ਹਾਂਜੀ, ਅੱਗੇ ਤੁਸੀਂ ਦੇਖ ਵੀ ਸਕਦੇ ਹੋ ਮੂੰਗਫਲੀ ਦਾ ਨੀਰਾ ਤੇ ਗੁਆਰੇ ਦਾ ਨੀਰਾ ਸੇਲ ਹੋਣ ਵਾਸਤੇ ਆਇਆ ਤੇ ਕੁਆਲਿਟੀ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਵਧੀਆ ਨੀਰਾ ਆਉਂਦਾ ਮੰਡੀ ਤੇ ਸੇਲ ਹੋਣ ਵਾਸਤੇ। ਜੇ ਕਿਸੇ ਨੇ ਨੀਰਾ ਖਰੀਦਣਾ ਤੇ ਮੰਡੀ ਤੇ ਆ ਕੇ ਖਰੀਦ ਵੀ ਸਕਦੇ ਹੋ। ਤੇ ਅੱਗੇ ਤੁਸੀਂ ਦੇਖ ਵੀ ਸਕਦੇ ਹੋ ਇੱਧਰ ਵੀ ਬਹੁਤ ਜ਼ਿਆਦਾ ਨੀਰਾ ਸੇਲ ਹੋਣ ਵਾਸਤੇ ਆਇਆ ਤੇ ਇੱਧਰ ਮੂੰਗੀ ਦਾ ਨੀਰਾ ਪਿਆ। ਦੇਖੋ ਵੀ, ਇਹ ਕੁਆਲਿਟੀ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਚੰਗੀ ਕੁਆਲਿਟੀ ਦੇ ਵਿੱਚ ਹੈ। ਤੇ ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਇਹ ਪਿੰਡ ਕੋਟਲਾ ਕੌੜਿਆਂ ਵਾਲੇ ਤੋਂ ਆਏ ਜੀ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ ਆਪਣੇ?
ਬਠਿੰਡਾ ਜ਼ਿਲ੍ਹਾ ਪੈਂਦਾ ਜੀ।
ਠੀਕ ਆ, ਤੇ ਕੀ ਰੇਟ ਪੈਂਦਾ ਨੀਰਾ ਇਹ ਜੀ?
ਇਹ 1000 ਰੁਪਏ ਨੂੰ।
1000 ਰੁਪਏ ਨੂੰ। ਤੇ ਨੰਬਰ ਬੋਲ ਦੋਗੇ ਆਪਣਾ ਮੋਬਾਈਲ ਨੰਬਰ?
90565 10837 ਨੰਬਰ।
ਸੋ ਹਾਂਜੀ, ਜੇ ਕਿਸੇ ਨੇ ਮੂੰਗਫਲੀ ਇਹਦਾ ਮੂੰਗੀ ਦਾ ਨੀਰਾ ਜਿਹੜਾ ਲੈਣਾ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਤੇ ਕੁਆਲਿਟੀ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਮਾਤਰਾ ਜਿਹੜਾ ਘਰੇ ਹੀ ਪਹੁੰਚ ਕਰ ਦੋਗੇ ਜੀ?
ਹਾਂਜੀ।
ਠੀਕ ਆ, ਆਹ ਵੇਖ ਲਓ ਵੀ, ਦੁਬਾਰਾ ਫੇਰ ਆਪਾਂ ਚੈੱਕ ਕਰਾ ਦਿੰਦੇ ਆ। ਵਧੀਆ ਨੀਰਾ ਸਾਫ਼ ਸੇਲ ਹੋਣ ਵਾਸਤੇ ਹੁੰਦਾ ਮੰਡੀ ਦੇ ਇੱਥੇ। ਠੀਕ ਆ ਬਾਈ। ਅੱਗੇ ਵੀ ਤੁਸੀਂ ਦੇਖ ਸਕਦੇ ਹੋ ਆਪਾਂ ਗਵਾਰੇ ਦਾ ਨੀਰਾ ਸੇਲ ਹੋਣ ਵਾਸਤੇ ਆਇਆ, ਇਹ ਵੀ ਚੰਗੀ ਕੁਆਲਿਟੀ ਦੇ ਵਿੱਚ ਆ। ਤੇ ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਨੌਰ ਤੋਂ।
ਨੌਰ ਬਹਾਦਰਾਂ ਤੋਂ। ਠੀਕ ਆ, ਤੇ ਇਹ ਕੀ ਰੇਟ ਰਹੂਗਾ ਨੀਰੇ ਦਾ ਵੀਰੇ?
ਨੀਰਾ ਸਪਲਾਈ ਚੱਲਦੀ ਹੈ 950।
ਮਾੜਾ ਉੱਚੀ ਬੋਲੋ ਵੀਰੇ।
950 ਰੁਪਇਆ।
950 ਰੁਪਿਆ। ਠੀਕ ਆ, ਘਰੇ ਪਹੁੰਚ ਹੋ ਜੂਗੀ। ਤੇ ਮੋਬਾਈਲ ਨੰਬਰ ਬੋਲਿਓ ਆਪਣਾ।
75689।
75689।
73452।
73452। ਸੋ ਹਾਂਜੀ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਨੀਰਾ ਦਿਖਾ ਦੇ ਬਈ ਯਾਰ, ਕਰ ਲਓ ਚੈੱਕ ਕੁਆਲਿਟੀ, ਵਧੀਆ ਕੁਆਲਿਟੀ ਦੇ ਵਿੱਚ ਨੀਰਾ ਆਇਆ ਗਵਾਰੇ ਦਾ ਤੇ ਘਰੇ ਹੀ ਪਹੁੰਚ ਹੋ ਜੂਗੀ ਨੰਬਰ।
ਚ ਪਏ ਆ, ਉਹ ਦੇਖ ਲਓ।
ਬਾਕੀ ਆ ਗੱਟਿਆਂ 'ਚ ਪੈਕ ਕੀਤਾ ਵਾ। ਇਹ ਗੱਟਾ ਕਿੰਨੇ ਦਾ ਇੱਕ?
300 ਦਾ, 25 ਕਿਲੋ ਦਾ।
300 ਦਾ ਗੱਟਾ, 25 ਕਿਲੋ ਦਾ ਗੱਟਾ ਇਹ।
ਖੁੱਲਾ 950 ਰੁਪਏ।
ਖੁੱਲਾ 950 ਨੂੰ ਆ। ਸੋ ਹਾਂਜੀ, ਜੇ ਕਿਸੇ ਨੇ ਲੈਣਾ ਨੀਰਾ ਨੰਬਰਾਂ ਤੇ ਕਰ ਲਿਓ ਸੰਪਰਕ। ਬਾਕੀ ਆਪਾਂ ਅੱਗੇ ਚੱਲਦੇ ਹਾਂ, ਅੱਗੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਮੰਡੀ। ਬਾਕੀ ਵੀ ਇੱਥੇ ਤੁਸੀਂ ਦੇਖ ਵੀ ਸਕਦੇ ਹੋ, ਮੰਡੀ ਜਿਹੜੀ ਬਹੁਤ ਜ਼ਿਆਦਾ ਭਰਦੀ ਆ ਤੇ ਮੌੜ ਮੰਡੀ ਬੱਕਰੀ ਦੀ ਮੰਡੀ ਲੱਗਦੀ ਆ ਹਰ ਵੀਰਵਾਰ ਨੂੰ। ਤੇ ਅੱਗੇ ਵੀ ਆਪਾਂ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਜਾਨਵਰ। ਬਹੁਤ ਜਾਨਵਰ ਆਉਂਦੇ ਮੰਡੀ ਦੇ ਸੇਲ ਹੋਣ ਵਾਸਤੇ। ਆਹ ਵੇਖੋ ਜਰਮਨ ਸ਼ੈਫਰਡ ਡੌਗ, ਦੇਖੋ ਵੀ ਜਾਨਵਰ ਵੀ ਆਉਂਦੇ ਸੇਲ ਹੋਣ ਵਾਸਤੇ, ਚੰਗਾ ਜਾਨਵਰ ਆ, ਕਰੋ ਕੁਆਲਿਟੀ ਚੈੱਕ। ਅੱਗੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਵੀ ਡੌਗ ਜਿਹੜੇ ਸੇਲ ਹੋਣ ਵਾਸਤੇ ਆਏ ਆ। ਇਹ ਮੇਲ ਆ ਕਿ ਫੀਮੇਲ ਆ ਬਈ? ਫੀਮੇਲ, ਠੀਕ ਹੈ। ਤੇ ਅੱਗੇ ਇੱਧਰ ਵੀ ਆ ਬਈ, ਦੇਖੋ, ਦੇਖੋ ਵੀ। ਇਹ ਕਿਹੜੀ ਨਸਲ ਦਾ ਵੀਰੇ ਆ? ਟੋਏ ਚ, ਟੋਏ ਪਮ ਆ ਵੀ। ਤੇ ਕੀ ਮੁੱਲ ਰਹੂਗਾ ਇਹਦਾ ਜੀ?
ਇਹਦਾ ਮੁੱਲ 22,000।
22,000 ਰੁਪਏ। ਤੇ ਇਹਦਾ ਬੱਚੇ ਦਾ?
ਇਹਦਾ 6500।
ਠੀਕ ਹੈ, ਮੇਲ ਆ ਕਿ ਫੀਮੇਲ ਇਹ?
ਫੀਮੇਲ।
ਠੀਕ ਆ, ਤੇ ਮੋਬਾਈਲ ਨੰਬਰ ਬੋਲ ਦੋਗੇ ਆਪਣਾ ਜੀ?
ਮੋਬਾਈਲ ਨੰਬਰ ਯਾਰ ਜਵਾਈ ਨੂੰ ਬੋਲੀ ਵੀ ਕੀ ਨੰਬਰ?
ਚਲੋ ਕੋਈ ਗੱਲ ਨੀ। ਅੱਗੇ ਵੀ ਕਰੋ ਚੈੱਕ ਬਈ। ਇਹ ਵੀ ਟੋਏ ਪਮ ਚ ਹੈ, ਕਲਚਰ ਪਮ ਵੀਰੇ? ਇਹ ਟੋਏ ਪਮ ਚ ਆ ਬਈ। ਤੇ ਮੇਲ ਆ ਕਿ ਫੀਮੇਲ ਆ ਇਹ? ਦੋਨੇ ਹੀ ਆ ਇਹ। ਤੇ ਕੀ ਮੁੱਲ ਰਹੂ ਇਹਨਾਂ ਦਾ?
ਇਹਨਾਂ ਦਾ ਜੀ ਫੀਮੇਲ ਦੀ 10,000 ਹੈ ਜੀ।
ਠੀਕ ਹੈ।
ਮੇਲ ਦਾ 12 ਜੀ।
ਮੇਲ ਦਾ 12 ਤੇ ਫੀਮੇਲ ਦਾ 10। ਤੇ ਮੋਬਾਈਲ ਨੰਬਰ ਬੋਲ ਦੋਗੇ ਆਪਣਾ?
ਹਾਂ, 98880।
98880।
28140।
28140। ਪਿੰਡ ਕਿਹੜਾ ਵੀਰੇ ਆਪਣਾ?
ਮੌੜ ਆਹੀ।
ਮੌੜ ਪਿੰਡ ਆ ਬਈ। ਜੇ ਕਿਸੇ ਨੇ ਲੈਣੇ ਜਾਨਵਰ, ਨੰਬਰਾਂ 'ਤੇ ਸੰਪਰਕ ਕਰ ਲਿਓ ਬਈ। ਅੱਗੇ ਕਰੋ ਚੈੱਕ ਵੀ ਕਬੂਤਰ, ਬਹੁਤ ਸੋਹਣੇ ਜਾਨਵਰ ਆ, ਕਰੋ ਚੈੱਕ। ਸਾਰੇ ਤਰ੍ਹਾਂ ਦੇ ਜਾਨਵਰ ਸੇਲ ਹੋਣ ਵਾਸਤੇ ਹੁੰਦੇ ਆ। ਕਬੂਤਰ ਦੇਖੋ ਬਈ। ਤੇ ਅੱਗੇ ਚੱਲਦੇ ਆ, ਅੱਗੇ ਵੀ ਦਿਖਾਉਂਦੇ ਆ ਮੰਡੀ ਤੁਹਾਨੂੰ ਆਪਾਂ। ਦੇਖੋ, ਬਹੁਤ ਜ਼ਿਆਦਾ ਮੰਡੀ ਭਰਦੀ ਆ। ਜਾਨਵਰ ਦੇਖੋ ਬਈ। ਆਹ ਦੇਖੋ ਵੀ ਡੌਗ ਦੇ ਬੱਚੇ ਕਤੂਰੇ ਸਾਰੇ। ਇੱਧਰ ਆ ਕਬੂਤਰ ਕਰੋ ਕੁਆਲਿਟੀ ਚੈੱਕ ਵੀ, ਚੰਗੇ ਚੰਗੇ ਕਬੂਤਰ ਉੱਡਣੇ ਵੀ ਇੱਧਰ। ਸਾਰੇ ਤਰ੍ਹਾਂ ਦੇ ਕਬੂਤਰ ਵੀ ਸੇਲ ਹੋਣ ਵਾਸਤੇ ਹੁੰਦੇ ਆ। ਇੱਕ ਇੱਧਰ ਦੇਖੋ ਬਈ ਪੱਗ, ਚੰਗੇ ਚੰਗੇ ਜਾਨਵਰ ਆਉਂਦੇ ਸੇਲ ਹੋਣ ਵਾਸਤੇ। ਦੇਖੋ ਵੀ ਮੁਰਗੇ ਮੁਰਗੀਆਂ ਆ ਸਾਰੇ ਆਪਣੇ ਜਾਨਵਰ ਵੇ। ਦੇਖੋ ਵੀ ਮੁਰਗੇ ਮੁਰਗੀਆਂ ਸਾਰੇ ਤਰ੍ਹਾਂ ਦੇ ਤੇ ਆਹ ਖਰਗੋਸ਼ ਆ। ਦੇਖੋ ਵੀ ਅੱਗੇ ਵੀ ਆ, ਚੈੱਕ ਕਰੋ ਵੀ ਕਬੂਤਰ ਕਬੂਤਰ, ਮੁਰਗੇ ਮੁਰਗੀਆਂ ਸਾਰੇ ਜਾਨਵਰ ਆਏ ਆ ਮੰਡੀ ਤੇ। ਮੰਡੀ ਬਹੁਤ ਜ਼ਿਆਦਾ ਭਰੀ ਆ। ਦੇਖੋ ਇੱਧਰ ਵੀ ਦੇਖੋ, ਮੁਰਗੇ ਮੁਰਗੀਆਂ ਸੌਦੇ ਚੱਲੀ ਜਾਂਦੇ ਆ। ਆਂਡੇ ਵਾਲੀਆਂ ਮੁਰਗੀਆਂ ਵੀ ਇੱਧਰ ਕਰੋ ਚੈੱਕ। ਆ ਬਲੈਕ ਆਸਟਰਲੋਜ ਆ ਗਈ। ਦੇਖੋ ਵੀ ਮੁਰਗੀਆਂ, ਇੱਧਰ ਵੀ ਮੁਰਗੀਆਂ।